ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਝੋਟੀ ਆ ਜੀ, ਸੂਣ ਵਾਲੀ ਆ, 10 ਕੁ ਦਿਨ ਰਹਿੰਦੇ ਆ। ਕਰਦੇ ਆ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਵੀਰ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਵੀਰੇ ਜੀਤਾ ਹੈਗਾ, ਪਿੰਡ ਬਖਤਗੜ੍ਹ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ ਹੈਗਾ ਵੀਰੇ।
ਹਾਂਜੀ। ਨੰਬਰ ਦੱਸੋ ਜੀ ਆਪਣਾ।
97817 95506।
ਠੀਕ ਹੈ ਜੀ, ਦੁਬਾਰਾ ਫੇਰ ਦੱਸ ਦਿਓ ਜੀ।
97817 95506।
ਠੀਕ ਹੈ ਜੀ। ਹਾਂਜੀ ਬਾਈ ਜੀ, ਦੱਸੋ ਡਿਟੇਲ ਆਪਣੀ ਝੋਟੀ।
ਵੀਰੇ ਪਲੂਣ ਝੋਟੀ ਆ, ਮੂੰਹੋਂ ਚਾਰ ਦੰਦ ਆ ਤੇ 10 ਕੁ ਦਿਨ ਲੈਂਦੀ ਆ ਵੀਰੇ ਹਜੇ।
ਠੀਕ ਹੈ ਜੀ। ਠੀਕ ਹੈ ਜੀ ਬਾਈ, ਦੇਖ ਸਕਦੇ ਹੋ।
ਥਣ ਲੇਵੇ ਦੀ ਪੂਰੀ ਵਧੀਆ ਤੇ ਠੰਡੀ ਸੀਲ ਝੋਟੀ ਆ ਵੀਰੇ, ਕੋਈ ਹੋਣੀ ਭਾਰ ਦਾ ਪਾਣੀ ਗਾ, ਉਹ ਤਲਕ ਹੀ ਆ ਫਰਸ਼ ਕਰ
ਠੀਕ ਦੇਖ ਸਕਦੇ ਹੋ ਭਰਾ, ਢਿੱਲਾਂ ਢੁੱਲਾਂ ਵਾਲੇ ਕੱਢੂ ਯਾਰ ਕਰਮ ਵਾਲੀ।
ਬਹੁਤ ਪਈਆਂ।
ਤੋਰ ਕੇ ਦਿਖਾਓ ਜੀ ਬਾਈ, ਦੇਖ ਸਕਦੇ ਹੋ ਲੂਣ ਝੋਟੀ ਆ, 10 ਦਿਨ ਬਾਈ ਜੀ ਕਹਿੰਦਾ ਰਹਿੰਦੇ ਆ। ਸਿੰਗ ਸੁੰਗ ਸੁੱਖ ਨਾਲ ਵਧੀਆ, ਚੌਗੀ ਦੱਸਿਆ ਬਾਈ ਜੀ ਨੇ। ਠੀਕ ਹੈ ਜੀ, ਤੋਰਾ ਤੋਰਾ ਤੁਹਾਡੇ ਸਾਹਮਣੇ ਆ। ਮੋੜ ਲਿਓ ਜੀ, ਮੋੜ ਲਿਓ। 10 ਦਿਨ ਲੈ ਜੂ ਬਾਈ ਜੀ।
ਹਾਂ ਵੀਰੇ, 10 ਦਿਨ ਲੈ ਜਾਓ।
ਠੀਕ ਹੈ ਜੀ, 10 ਦਿਨ ਲੈ ਜੂ ਭਰਾ। ਠੀਕ ਹੈ ਜੀ, ਦੇਖ ਸਕਦੇ ਹੋ ਤੋਰਾ ਤਾਰਾ, ਥਣ ਥੂਣ ਕਰਮ ਵਾਲੀ ਸੋਹਣਾ ਲੱਗਿਆ। ਹਾਂਜੀ ਬਾਈ, ਰੇਟ ਇਹਦਾ?
ਵੀਰੇ ਫੋਨ ਤੇ ਕਰ ਲਾਂਗੇ।
ਠੀਕ ਹੈ ਬਾਈ, ਫੋਨ ਤੇ ਰੇਟ ਦੱਸ ਦੇਣਗੇ ਬਾਈ ਜੀ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ। ਤੇ ਕਰਮ ਵਾਲੇ ਦੇ ਕੱਦ ਕੁੱਦ ਸੋਹਣਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ।